ਅੱਛਾ, ਹਾਂਜੀ।
ਸਰ, ਲਿਆਵਾਂ ਕਿ ਰੁਕਣਾ ਜੀ?
ਉਹ ਅੰਦਰੋਂ ਹੀ ਖਿੱਚ ਲੈਣੀ ਸੀ। ਹਾਂਜੀ, ਕੀ ਹਾਲ ਹੈ? ਇਹ ਖੜੀ ਪਬਲਿਕ ਜੋ ਪਾਣੀ ਦੇ ਰਹੀ ਹੈ, ਮੈਂ ਜਿਹਨੂੰ ਦੇ ਰਿਹਾ।
ਮੈਂ ਤਾਂ ਹੀ ਤਾਂ ਆਇਆ ਇੱਥੇ।
ਝੂਠ ਹੈ ਉਹ।
ਇੱਥੇ ਖੜੋ ਜੀ, ਸਾਹਮਣੇ ਖੜੋ ਜੀ।
ਝੂਠ ਹੈ, ਪਾਣੀ ਮੈਂ ਨਹੀਂ ਦੇ ਰਿਹਾ।
ਮੈਂ ਗੱਲ ਕਰਦਾ ਤੁਹਾਡੇ
ਇਹ ਸਾਰੀ ਸੰਗਤ ਕੋਲ ਲੈ ਕੇ ਆਓ ਜੀ, ਸਾਰੀ ਆ ਜਾਓ।
ਗੁਜਰਾਲ ਸਾਹਿਬ।
MC Jolly! MC Jolly! MC Jolly! MC Gujral ਜਿੰਦਾਬਾਦ! MC Gujral ਜਿੰਦਾਬਾਦ! MC Gujral ਜਿੰਦਾਬਾਦ!
ਨਾਰੇ ਕਾਹਦੇ ਲਾਓਗੇ? ਕਿਹਦੇ ਖਿਲਾਫ ਲਾਓਗੇ?
ਜੋਲੀ ਦੇ।
ਕਿਹਦੇ ਖਿਲਾਫ? ਹਾਂ, ਲਾਓ ਫਿਰ। ਕਰੋ ਜੀ ਤੁਹਾਡਾ।
ਪ੍ਰੋਬਲਮ ਇਹ ਹੈ ਜੀ, ਮੈਂ ਵਾਰਡ ਨੰਬਰ 9 ਤੋਂ, ਮੇਰੇ ਮਿਸਿਸ ਐਮਸੀ ਨੇ ਜੋਤੀ ਗੁਜਰਾਲ। ਅੱਜ 10 ਨੰਬਰ ਵਾਰਡ ਦੇ ਵਿੱਚੋਂ ਮੇਰੇ ਭੈਣ ਭਰਾ ਮੈਨੂੰ ਨਾਲ ਲੈ ਕੇ ਆਏ ਨੇ। ਕੱਲ੍ਹ ਇਹ ਮੇਰੇ ਕੋਲ ਆਏ ਸੀ। ਇਹਨਾਂ ਦੀ ਇੱਕ ਪ੍ਰੋਬਲਮ ਹੈ ਜਿਹੜੀ ਅੱਜ ਤੋਂ ਨਹੀਂ, ਘੱਟੋ ਘੱਟ ਸਾਲ ਪੁਰਾਣੀ ਹੈ। ਪਾਣੀ ਦੀ ਬੜੀ ਕਿੱਲਤ ਹੈ ਉੱਥੇ, ਜਿਹੜਾ ਟਿਊਬਵੈੱਲ ਫੇਲ ਹੋ ਚੁੱਕਿਆ ਹੈ। ਉਹਦੇ ਬਾਰੇ ਇਹਨਾਂ ਨੇ ਜੋਲੀ ਸਾਹਿਬ ਨੂੰ, ਜਿਹੜੇ ਉਹਨਾਂ ਦੇ ਵਾਰਡ ਦੇ ਐਮਸੀ ਨੇ, ਕਈ ਵਾਰੀ ਰਿਕੁਐਸਟ ਕੀਤੀ, ਉਹਨਾਂ ਨੇ ਫੋਨ ਨਹੀਂ ਚੱਕਿਆ, ਉਹਨਾਂ ਨੂੰ ਕੋਈ ਰਿਸਪੌਂਸ ਨਹੀਂ ਦਿੱਤਾ, ਜਿਸ ਕਰਕੇ ਕੱਲ੍ਹ ਇਹ ਭੈਣ ਭਰਾ ਮੇਰੇ ਕੋਲ ਆਏ ਔਰ ਮੈਂ ਇਹਨਾਂ ਨਾਲ ਤੁਰਿਆ ਵਾਂ। ਅੱਜ ਅਸੀਂ ਈਓ ਸਾਹਿਬ ਨੂੰ ਮਿਲੇ ਹਾਂ। ਇਹ ਕਰਨੀ ਉਹਨਾਂ ਦੀ ਇੱਦਾਂ ਦੀ ਹੈ, ਜਿਹੜਾ ਟਿਊਬਵੈੱਲ ਫੇਲ ਹੋਇਆ, ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ, ਬਲਕਿ ਮੇਰੇ ਤੇ ਤੇ ਮੇਰੀ ਮਿਸਿਸ ਤੇ ਉਹਨਾਂ ਨੇ ਇਹ ਕਹਿਤਾ ਜੀ ਅਸੀਂ ਉਹਨਾਂ ਨੂੰ ਪੋਲਿਟਿਕਸ ਖੇਡ ਕੇ ਉਹਨਾਂ ਦਾ ਟਿਊਬਵੈੱਲ ਰੋਕਿਆ ਹੈ, ਜਿਹੜਾ ਕਿ ਸਰਾਸਰ ਗਲਤ ਹੈ। ਅੱਜ ਇਹ ਸਾਰੇ ਭੈਣ ਭਰਾ ਖੜੇ ਨੇ। ਮੈਨੂੰ ਇਹ ਪੱਤਰਕਾਰ ਸਾਹਿਬ ਨੇ ਇੱਕ ਨੇ ਪੁੱਛਿਆ ਹੁਣੇ ਜਦੋਂ ਮੈਂ ਇੱਥੇ ਆਇਆ ਕਿ ਗੁਜਰਾਲ ਸਾਹਿਬ, ਤੁਸੀਂ 9 ਨੰਬਰ ਤੋਂ ਪਾਣੀ ਕਿਉਂ ਰੋਕਿਆ ਹੋਇਆ? ਮੈਂ ਦੱਸਣਾ ਚਾਹੁੰਦਾ ਵੀਰ ਜੀ, ਮੈਂ ਪਾਣੀ ਨਹੀਂ ਰੋਕਿਆ। ਭੈਣ ਭਰਾ ਖੜੇ ਨੇ। ਮੈਂ ਇਹਨਾਂ ਨੂੰ 9 ਨੰਬਰ ਵਾਰਡ ਤੋਂ ਅੱਜ ਜਦ ਦੀ ਪਾਣੀ ਦੀ ਪ੍ਰੋਬਲਮ ਹੈ ਤਾਂ ਤੋਂ ਹੀ ਪਾਣੀ ਸਪਲਾਈ ਰੈਗੂਲਰ ਕਰ ਰਿਹਾ। ਇਹ ਉਹਨਾਂ ਨੇ ਮੇਰੇ ਖਿਲਾਫ ਪ੍ਰੋਪੋਗੈਂਡਾ ਸ਼ੁਰੂ ਕੀਤਾ, ਜੋ ਉਹਨਾਂ ਨੇ ਕਿਹਾ ਲੋਕਾਂ ਨੂੰ, ਜੋ ਕਿ ਸਰਾਸਰ ਗਲਤ ਹੈ। ਪਾਣੀ ਜਿਹੜਾ ਹੈਗਾ 10 ਨੰਬਰ ਵਾਰਡ ਉਹਨਾਂ ਦਾ, 11 ਵਿੱਚ ਉਹਨਾਂ ਦੀ ਮਿਸਿਸ ਜਿਹੜੀ ਹੈ ਨਮਿਤਾ ਜਾਲੀ ਐਮਸੀ ਹੈ। ਪਾਣੀ ਰੋਕਿਆ ਹੈ ਦੇਸੂ ਮਾਜਰੇ ਵਾਲਿਆਂ ਨੇ, ਨਾ ਕਿ 9 ਨੰਬਰ ਵਾਰਡ ਤੋਂ ਅਸੀਂ ਰੋਕਿਆ ਹੋਇਆ। ਦੇਸੂ ਮਾਜਰੇ ਵਾਲਿਆਂ ਨੇ, ਉਹਨਾਂ ਦੀ ਜਿਹੜੀ ਮਿਸਿਸ ਹੈ ਨਮਿਤਾ ਜਾਲੀ, ਉਹਨਾਂ ਦਾ ਵਾਰਡ ਹੈ, ਉਹਨਾਂ ਨੇ ਰੋਕਿਆ ਹੋਇਆ ਹੈ। ਉਹ ਪਾਣੀ ਉੱਥੋਂ ਦੀ ਨਹੀਂ ਦੇ ਰਹੇ। ਅਸੀਂ ਜਿਸ ਕਰਕੇ ਈਓ ਸਾਹਿਬ ਨੂੰ ਰਿਕੁਐਸਟ ਕੀਤੀ ਪਾਣੀ ਖੁਲਵਾ ਕੇ ਇਹਨਾਂ ਦੀ ਪ੍ਰੋਬਲਮ ਜਿਹੜੀ ਸੋਲਵ ਹੁੰਦੀ ਹੈ ਉਹ ਕਰਵਾਈ ਜਾਏ। ਜਿੰਨਾ ਪਾਣੀ ਮੇਰੇ ਕੋਲ ਹੈਗਾ ਮੈਂ ਪਾਣੀ ਦੇ ਰਿਹਾ, ਮੈਂ ਪਹਿਲੇ ਵੀ ਦੇ ਰਿਹਾ ਸੀ, ਹੁਣ ਵੀ ਦੇ ਰਿਹਾ, ਅੱਗੇ ਵੀ ਦੇਵਾਂਗਾ। ਮੇਰੇ ਖਿਲਾਫ, ਮੇਰੇ ਮਿਸਿਸ ਦੇ ਖਿਲਾਫ, ਵਾਰਡ ਨੰਬਰ 9, 9, 10 ਦੇ ਖਿਲਾਫ ਜੋ ਵੀ ਪ੍ਰੋਪੋਗੰਡਾ ਗਲਤ ਕੀਤਾ ਜਾ ਰਿਹਾ ਉਹ ਗਲਤ ਹੈ। ਇਸ ਤੇ ਅਸੀਂ ਨਿਖੇਧੀ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਪ੍ਰੈਸ ਵਾਲੇ ਇਸ ਚੀਜ਼ ਨੂੰ ਸਿਰੇ ਚੜਾ ਕੇ 9 ਨੰਬਰ ਵਾਰਡ ਦੇ ਨਾਲ, 10 ਨੰਬਰ ਵਾਰਡ ਦੇ ਨਾਲ, 11 ਨੰਬਰ ਵਾਰਡ ਦੇ ਨਾਲ ਇਹ ਸੋਚ ਕੇ ਨਾ ਖੜਨ ਕਿ ਅਸੀਂ ਵਾਰਡ ਵਾਸੀ ਹਾਂ, ਇਹ ਸੋਚ ਕੇ ਚੱਲਣਾ ਅਸੀਂ ਸੰਨੀ ਇਨਕਲੇਵ ਦੇ ਬੰਦੇ ਹਾਂ। ਅਸੀਂ ਸੰਨੀ ਇਨਕਲੇਵ ਨੂੰ ਨਾਲ ਲੈ ਕੇ ਚੱਲ ਰਹੇ ਹਾਂ। ਸਾਰਾ ਵਾਰਡ ਮੇਰਾ ਹੈ, ਮੈਂ ਵਾਰਡ ਦੇ ਨਾਲ ਹਾਂ, ਵਾਰਡ ਮੇਰੇ ਨਾਲ ਹੈ। ਅਗਰ ਅੱਜ ਕਿਸੇ ਨੂੰ ਕੋਈ ਵੀ ਤਕਲੀਫ ਹੈ, ਪਾਣੀ ਦੀ, ਬਿਜਲੀ ਦੀ, ਕੋਈ ਵੀ, ਇੱਕ ਪੜੋਸੀ ਪੜੋਸੀ ਦਾ ਹੀ ਕੰਮ ਕਰਦਾ ਹੈ, ਸਾਥ ਦਿੰਦਾ ਹੈ, ਨਾ ਕਿ ਅਸੀਂ ਕੋਈ ਅਹਿਸਾਨ ਕਰ ਰਹੇ ਹਾਂ, ਨਾ ਕੋਈ ਅਹਿਸਾਨ ਜਤਾਉਣਾ ਚਾਹੁੰਦੇ ਹਾਂ। ਅੱਜ ਵੀ ਮੈਂ ਇਹਨਾਂ ਦੇ ਨਾਲ ਖੜਾ, ਕੱਲ ਵੀ ਖੜਾ ਸੀ, ਅੱਗੇ ਵੀ ਖੜਾ ਰਹੂੰਗਾ।
नहीं है।
नाम क्या आपका?
सुनील।
हाँ, कहाँ रहते हो?
69C Sunny enclave में, वार्ड नंबर 10, वार्ड नंबर 10।
MC कौन है?
MC वो ही, क्या नाम है, जॉली जी।
अच्छा, क्या प्रॉब्लम आ रही है?
3 महीने हो गए जी, ट्यूबवेल हमारा खराब पड़ा है, हमें पानी कहीं से भी नहीं मिल रहा। बात ये थी कि अब देसू माजरा वार्ड नंबर 11 है, हमारी वार्ड नंबर 10 है, उन्होंने हमारा पानी बिल्कुल बंद कर दिया और पानी ना मिलने की वजह से हम 3 महीने से परेशान हैं, टैंकरों से पानी भरा रहे हैं। अच्छा, अब इनको रिक्वेस्ट की कि वो वाला ट्यूबवेल खुलवा दो हमारा, हमारी थोड़ी प्रॉब्लम हल हो जाए। वो अब आए हैं ईओ साहब खुलाने।
अच्छा, मतलब हल हो गया, मामला हल हो गया?
अभी तो देखो, जाना तभी।
जॉली ने तो पहले वो भी रखा था, धरना भी दिया था जब एमएलए आए थे तब, वही धरना सेम।
वो धरना दिया जस्ट लाइक फॉर्मेलिटी, कोई उसमें वो नहीं था, वो फॉर्मेलिटी के लिए ही दिया था।
आपका ट्यूबवेल ही अलाउड हुआ? ट्यूबवेल अलाउड भी हुआ?
कुछ नहीं हुआ, हमें तो कुछ पता ही नहीं है जी, ये तो ऑफिशियल मैटर है।
नहीं, ट्यूबवेल की बात हुई थी ना, आश्वासन दिया था एमएलए।
हाँ, पर हमें क्या पता जैस हुई है कि नहीं हुई है, हमें क्या पता जैस
ਕੋਈ ਕੰਮ ਸ਼ੁਰੂ ਨਹੀਂ ਹੋਇਆ ਹਾਲ ਤੱਕ। ਇਹ ਕਿੰਨੇ ਟਾਈਮ ਤੋਂ ਪਹਿਲਾਂ ਪੁਰਾਣੇ ਟਿਊਬਵੈਲ ਤੋਂ ਮਿੱਟੀ ਵਾਲਾ ਪਾਣੀ ਆ ਰਿਹਾ ਸੀਗਾ। ਉਹਦੇ ਵਾਸਤੇ ਇਹਨਾਂ ਨੂੰ ਫਿਰ ਜੇ ਕਿਹਾ ਗਿਆ ਕਿ ਪਾਣੀ ਖਰਾਬ ਆ ਰਿਹਾ, ਉਹ ਟਿਊਬਵੈਲ ਬੈਠਣ ਵਾਲਾ ਸੀਗਾ। ਉਸ ਟਾਈਮ ਤੋਂ ਲੈ ਕੇ ਹੁਣ ਟਿਊਬਵੈਲ ਨਹੀਂ ਆ ਰਿਹਾ ਜਾਂ ਟੈਂਕਰ ਕਦੀ ਆਂਦਾ, ਕਦੀ ਇੱਕ ਵਾਰ ਭੇਜ।
ਹੁਣ ਈਓ ਸਾਹਿਬ ਕੀ ਕਹਿੰਦੇ?
ਈਓ ਸਾਹਿਬ ਕਹਿੰਦੇ ਹੁਣ ਦੇਖਦੇ ਹਾਂ। ਦੇਸੂ ਮਾਜਰੇ ਪਿੰਡ ਦਾ ਪਾਣੀ ਆਉਂਦਾ ਸੀਗਾ, ਉਹ ਵੀ ਖੋਲ੍ਹਣਾ ਸੀ ਇਹਨਾਂ ਨੇ ਥੋੜਾ ਜਿਹਾ ਵਿੱਚ ਖੋਲ੍ਹਦੇ ਸੀ ਦੁਪਹਿਰ ਨੂੰ, ਉਹਦੇ ਨਾਲ ਵੀ ਸਾਡਾ ਕੰਮ ਸਰ ਜਾਂਦਾ ਸੀ। ਉਹ ਵੀ ਬੰਦ ਕਰਤਾ ਇਹਨਾਂ ਨੇ।
ਮਨਜੀਤ ਕੌਰ, ਅਸੀਂ ਵਾਰਡ ਨੰਬਰ, ਮਨਜੀਤ ਕੌਰ, ਵਾਰਡ ਨੰਬਰ 10, ਦੋਨੋਂ ਵਾਰਡ ਨੰਬਰ 10 ਦੇ। ਪਾਣੀ ਦੀ 2 ਮਹੀਨੇ ਹੋ ਗਏ, ਇੰਨੀ ਦਿੱਕਤ ਹੈ ਪਾਣੀ ਦੀ। ਜੌਲੀ ਸਾਹਿਬ ਨੂੰ ਫੋਨ ਕਰੋ, ਜੌਲੀ ਸਾਹਿਬ ਫੋਨ ਨਹੀਂ ਚੱਕਦੇ। ਅਸੀਂ ਕੱਲ ਉਹਨਾਂ ਦੇ ਘਰੇ ਗਏ ਆ, ਉਹਨਾਂ ਦੀ ਵਾਈਫ ਆਪਣੀ ਗਾਂ ਨੂੰ ਨਵਾ ਰਹੀ ਹੈ, ਪਰ ਸਾਡੇ ਵੱਲ ਪਾਣੀ ਕਹਿ ਰਹੀ ਹੈ ਮੇਰਾ ਕੋਈ ਮਕਸਦ ਨਹੀਂ।
ਅਮਰੀਕ ਸਿੰਘ ਜੀ।
ਅਸੀਂ ਪਾਣੀ ਤੋਂ ਪਿਆਸੇ ਬੈਠੇ ਹਾਂ, ਉਹ ਗਾਵਾਂ ਨਵਾ ਰਹੀ ਹੈ। ਉਹਨੇ ਸਾਡੀ ਇੱਕ ਵੀ ਗੱਲ ਨਹੀਂ ਸੁਣੀ, ਇੰਨੀ ਬਦਤਮੀਜ਼ੀ ਨਾਲ ਕੱਲ ਬੋਲੀ ਹੈ। ਸਾਡੇ ਕੋਲ ਵੀਡੀਓ ਪਈ ਹੈ। ਜੌਲੀ, ਮਿਸਿਸ ਜੌਲੀ।
ਨਮਿਤਾ।
ਨਮਤਾ ਜੌਲੀ, ਹਾਂਜੀ ਹਾਂ।
ਇੰਨੀ ਬਦਤਮੀਜ਼ੀ ਨਾਲ ਗੱਲ ਕੀਤੀ ਉਹਨੇ, ਪਾਣੀ ਏਦਾਂ ਗੇਰ ਰਹੀ ਸੀ ਕਿ ਪੇੜਾਂ ਨੂੰ ਨਵਾ ਰਹੀ ਹੈ, ਗਾਵਾਂ ਨੂੰ ਨਵਾ ਰਹੀ ਹੈ। ਅਸੀਂ ਕਿ ਪਾਣੀ ਸਾਡੇ ਕੋਲ ਹੈ ਨਹੀਂ। ਸਾਡੇ ਨਾਲ ਇੰਨੀ ਜ਼ਿਆਦਾ ਬਦਤਮੀਜ਼ੀ ਨਾਲ, ਉਹਨੇ ਸਾਡੀ ਗੱਲ ਸੁਣੀ ਹੀ ਨਹੀਂ। ਅਸੀਂ ਕਿਹਾ ਗੱਲ ਤਾਂ ਸੁਣ ਲਓ ਸਾਡੀ।
ਅੱਜ ਕਿੱਧਰ ਆਏ ਸੀ?
ਅਸੀਂ ਅੱਜ ਐਮਸੀ ਆਫਿਸ ਗੁਜਰਾਲ, ਫਿਰ ਹਾਰ ਕੇ ਅਸੀਂ ਗੁਜਰਾਲ ਜੀ ਸਾਹਿਬ ਕੋਲ ਗਏ। ਅਸੀਂ ਕਿਹਾ ਵੀ ਤੁਸੀਂ ਸਾਡਾ ਹੱਲ ਕਰ ਦਿਓ, ਵੀ ਉਹ ਤਾਂ ਸਾਡੀ ਗੱਲ ਸੁਣ ਨਹੀਂ ਰਹੇ।
ਗੁਜਰਾਲ ਜੀ ਤੁਹਾਡੇ ਐਮਸੀ ਨੇ?
ਨਹੀਂ, ਸਾਡੇ ਨਹੀਂ, ਉਹ ਵਾਰਡ ਨੰਬਰ, ਅਸੀਂ ਵਾਰਡ ਨੰਬਰ 10 ਦੇ ਆ, ਸਾਡੇ ਜੌਲੀ ਹੈ।
ਜੌਲੀ ਨੇ ਕਿਹਾ ਸੀ ਵੀ ਗੁਜਰਾਲ ਨਹੀਂ ਲੱਗਣ ਦਿੰਦਾ ਬੋਰ, ਵੀ ਗੁਜਰਾਲ ਨੇ ਪਾਣੀ ਰੋਕਿਆ ਹੈ। ਫਿਰ ਅਸੀਂ ਗੁਜਰਾਲ ਸਾਹਿਬ ਕੋਲ ਗਏ, ਉਹ ਕਹਿੰਦੇ ਵੀ ਬਿਲਕੁਲ ਨਹੀਂ। ਅਸੀਂ ਕਿਹਾ ਫਿਰ ਸਾਡੇ ਨਾਲ ਕੱਲ ਚੱਲੋ ਐਮਸੀ ਆਫਿਸ, ਅੱਗੇ ਲਾ ਕੇ ਸਾਡੀ ਅਗਵਾਈ ਕਰੋ ਤੇ ਸਾਡਾ ਮਸਲਾ ਹੱਲ ਕਰੋ।
ਕੁਝ ਕਹਿਣਾ ਮਾਤਾ ਜੀ?
ਸਰ, ਬਹੁਤ ਬਦਤਮੀਜ਼ੀ ਨਾਲ ਸਾਡੇ ਕੀਤਾ ਉਹਨਾਂ ਨੇ।
ਬਹੁਤ ਹੀ ਬਦਤਮੀਜ਼ੀ ਨਾਲ ਗੱਲ ਕੀਤੀ ਉਹਨਾਂ ਨੇ।
ਅੱਜ ਤਾਂ ਹੋ ਗਿਆ ਸਾਰਾ ਕੁਝ।
ਨਹੀਂ, ਅੱਜ ਜਾਣਾ ਹੀ ਅਸੀਂ ਕਰਕੇ ਬੜੀਆਂ ਮਿੰਟਾਂ।
ਤੁਸੀਂ ਕੀ ਕਰੋਗੇ? ਅਸੀਂ ਕਰਕੇ ਆਏ ਹਾਂ। ਅਸੀਂ ਕਰਕੇ ਆਏ, ਚੰਡੀਗੜ੍ਹ ਤੋਂ ਕਰਕੇ ਆਏ। ਪੁੱਛੋ ਇੱਥੇ ਐਸਡੀਓ ਨੂੰ, ਪੁੱਛੋ ਕੌਣ ਕਰਕੇ
ਆਏ ਆ। ਉਹ ਕਹਿੰਦੇ ਵੀ ਪਾਣੀ ਦੀ ਸਮੱਸਿਆ ਅਸੀਂ ਹੱਲ ਨਹੀਂ ਕਰ ਪਾਏ ਤੇ ਇਲਜ਼ਾਮ ਤਰਾਸ਼ੀ ਚੱਲ ਰਹੀ ਹੈ, ਕਦੇ ਗੁਜਰਾਲ ਕਦੇ ਤੁਸੀਂ, ਕੀ ਕਹੋਗੇ?
ਦੇਖੋ ਜੀ, ਇਸ ਤਰ੍ਹਾਂ ਹੈ, ਇਹ ਨਾਲ ਬੈਠੇ ਆ। ਅਸੀਂ ਸਵੇਰੇ ਡਾਇਰੈਕਟਰ ਸਾਹਿਬ ਕੋਲ ਹੋ ਕੇ ਆਏ ਆ। ਉੱਥੋਂ ਵਰਕ ਆਰਡਰ ਨਾਲ ਦੇ ਨਾਲ ਜਿਹੜਾ ਹੈਗਾ ਬੱਤਾ ਸਾਹਿਬ ਕੋਲੋਂ, ਜਿਹੜੇ ਚੀਫ ਇੰਜੀਨੀਅਰ, ਉਹਨਾਂ ਕੋਲੋਂ ਅਸੀਂ ਰਿਲੀਜ਼ ਕਰਾਏ ਆ।
ਰਿਗਾਰਡਿੰਗ?
ਰਿਗਾਰਡਿੰਗ ਇਹ ਜਿਹੜੇ ਟਿਊਬਵੈਲ ਦੇ ਜਿਹੜੇ ਵਰਕ ਆਰਡਰ ਰੁਕੇ ਹੋਏ ਸੀ, ਕਿਉਂਕਿ ਨਵਾਂ ਠੇਕੇਦਾਰ ਸੀ, ਉਹ ਕਹਿੰਦਾ ਜਦ ਤੱਕ ਮੇਰੇ ਕੋਲ ਵਰਕ ਆਰਡਰ ਨਹੀਂ ਆਉਂਦੇ, ਜਦ ਤੱਕ ਵਰਕ ਆਰਡਰ ਨਹੀਂ ਆਉਂਦੇ, ਮੈਂ ਇਹਨੂੰ ਕਲੀਅਰ ਨਹੀਂ ਕਰਨਾ, ਵੀ ਮੈਂ ਕੰਮ ਤਾਂ ਸ਼ੁਰੂ ਕਰਾਂਗਾ, ਵਰਕ ਆਰਡਰ ਮੇਰੇ ਹੱਥ 'ਚ ਦਿਓ।
10 ਵਾਰਡ ਹੈ।
ਹੁਣ ਆ ਗਏ ਵਰਕ ਆਰਡਰ, ਇਹਦੇ ਨਾਲ ਕੋ ਆ ਗਏ, ਇਹ ਦੇ ਰਹੇ ਆ ਹੁਣੇ ਤੇ ਠੇਕੇਦਾਰ ਨੂੰ ਬੁਲਾਣਗੇ, ਜਿਸ ਤਰ੍ਹਾਂ ਵੀ ਨਾਲ ਦੇ ਨਾਲ ਜਿਹੜਾ ਹੈਗਾ ਉਹ ਕੰਮ ਸ਼ੁਰੂ ਹੋ ਜਾਏਗਾ। ਤਕਰੀਬਨ 1 ਜਾਂ 2 ਦਿਨਾਂ 'ਚ ਕੰਮ ਸ਼ੁਰੂ ਹੋ ਜਾਏਗਾ।
ਠੀਕ ਹੈ।
ਇਹ ਨਾਲ ਦੇ ਵਾਰਡ ਦੇ ਜਿਹੜਾ ਹੈਗਾ ਗੁਜਰਾਲ ਸਾਹਿਬ, ਕਰਨਾ ਨਹੀਂ ਚਾਹੀਦਾ, ਲੇਕਿਨ ਬਹੁਤ ਜ਼ਿਆਦਾ ਗਲਤ ਕਰ ਰਿਹਾ ਹੈ, ਲੋਕਾਂ ਨੂੰ ਭੜਕਾ ਰਿਹਾ, ਕਿਉਂਕਿ ਮੌਕੇ ਦਾ ਫਾਇਦਾ ਚੁੱਕ ਰਿਹਾ। ਦੇਖੋ, ਇੱਕ ਪ੍ਰੋਬਲਮ ਹੈਗੀ ਹੈ, ਟਿਊਬਵੈਲ ਫੇਲ ਹੋ ਗਿਆ, ਮੈਂ ਤੇ ਨਹੀਂ ਕੀਤਾ। ਅਸੀਂ ਅਫਸਰਾਂ ਕੋਲ ਲੱਗੇ ਹੋਏ ਹਾਂ, ਤਾਂ ਦੇ ਘੁੰਮ ਰਹੇ ਹਾਂ, ਪਾਸ ਕਰਵਾਇਆ। ਤੁਹਾਨੂੰ ਪਤਾ ਸਟ੍ਰਾਈਕ ਮੈਂ ਕੀਤੀ ਸੀ ਉੱਥੇ, ਹੜਤਾਲ ਕੀਤੀ ਹੈ, ਜਿਹਦੀ ਬਦੌਲਤ ਇਹ ਟਿਊਬਵੈਲ ਪਾਸ ਹੋਇਆ, ਜਿਹਦੀ ਬਦੌਲਤ ਅੱਜ ਹੁਣ ਜੀ ਟੈਂਡਰ ਕਰਾ ਕੇ ਆਇਆ, ਵਰਕ ਆਰਡਰ ਇਸ਼ੂ ਕਰਵਾ ਕੇ ਆਇਆ, ਸਾਰਾ ਕੁਝ ਕਰ ਰਹੇ ਹਾਂ। ਲੇਕਿਨ ਇੱਕ ਕਿਉਂਕਿ ਪ੍ਰੋਬਲਮ ਹੈਗੀ ਹੈ, ਲੋਕ ਪ੍ਰੋਬਲਮ ਫੇਸ ਕਰ ਰਹੇ ਆ, ਕਿਉਂਕਿ ਇਕੱਲਾ ਇੱਕ ਘਰ ਨਹੀਂ ਫੇਸ ਕਰ ਰਿਹਾ, 800 ਘਰ ਹੈਗੇ ਫੇਸ ਕਰ ਰਹੇ।
ਦੋ ਇਲਜ਼ਾਮ ਹੈ, ਕਹਿੰਦੇ ਵੀ ਗੁਜਰਾਲ ਸਾਹਿਬ ਨੇ ਪਾਣੀ ਬੰਦ ਕੀਤਾ, ਤੁਸੀਂ ਇਲਜ਼ਾਮ ਲਾਇਆ, ਤੇ ਉਹ ਕਹਿੰਦੇ ਨਮਿਤਾ ਜੋਲੀ ਜੀ ਆਪਣੇ ਉਹਨਾਂ ਨੂੰ ਪਾਣੀ ਦੇ ਰਹੀ, ਪੌਦਿਆਂ ਨੂੰ, ਗਊਆਂ ਮੱਝਾਂ ਨਵਾ ਰਹੇ ਆ, ਕੀ ਕਹੋਗੇ?
ਭਾਜੀ ਦੇਖੋ, ਮੈਂ ਬਿਲਕੁਲ ਵੀਡੀਓ ਭੇਜੀ, ਬਿਲਕੁਲ ਹੈ।
ਵੀਡੀਓ ਭੇਜੀ ਉਹਨਾਂ ਨੇ।
ਸਾਡੇ ਕੋਲ ਤੁਹਾਨੂੰ ਪਤਾ ਟ੍ਰੀਟਡ ਪਾਣੀ ਸਾਰੀ ਥੱਲੇ ਸਾਡਾ ਇੱਕੋ ਲਾਇਆ ਹੋਇਆ ਸੀ, ਉੱਥੋਂ ਦੀ ਉਹ ਟ੍ਰੀਟ ਕਰਕੇ ਪਾਣੀ ਅਸੀਂ ਇਸਤੇਮਾਲ ਕਰਦੇ ਹਾਂ। ਤੁਸੀਂ ਜਾ ਕੇ ਦੇਖ ਸਕਦੇ ਹੋ।
ਸੀਵਰੇਜ ਵਾਲਾ। ਸੀਵਰੇਜ ਵਾਲਾ।
ਉਹ ਪਾਣੀ ਅਸੀਂ ਉਹਦੇ 'ਚ ਯੂਜ਼ ਕਰ ਰਹੇ ਹਾਂ, ਪੀਣ ਵਾਲਾ ਪਾਣੀ ਨਹੀਂ ਅਸੀਂ ਯੂਜ਼ ਕਰਦੇ। ਤੇ ਉਹ ਤੇ ਹੁਣ ਪਾਣੀ ਦਾ ਵਿਸ਼ੇ ਦੇ ਕੇ ਤੁਸੀਂ ਨਾਲ ਆ ਸਕਦੇ ਹੋ, ਤੁਸੀਂ ਆ ਕੇ ਦੇਖ ਲਓ, ਟੈਂਕ ਹੈਗਾ ਉੱਥੇ ਨਾਲ, ਉਹਨੂੰ ਯੂਜ਼ ਕਰਦੇ।
ਇਲਜ਼ਾਮ ਗਲਤ ਹੈ ਤੁਹਾਡਾ ਮਤਲਬ?
ਨੈਚੁਰਲੀ ਇਲਜ਼ਾਮ ਤਾਂ ਕੋਈ ਵੀ ਕੁਝ ਲਾ ਸਕਦਾ ਹੈ। ਹੁਣ ਇਹ ਇੱਕ ਮੈਂਨੇ ਇੱਕ ਇੱਥੇ ਲੇਡੀ ਇੱਥੇ ਮੈਂ ਸੁਣਿਆ, ਉਹ ਕਹਿੰਦੇ ਜੀ ਐਮਸੀ ਜੋਲੀ ਦੀ ਜਨਾਨੀ ਗਾਲਾਂ ਕੱਢਦੀ। ਦੱਸੋ, ਇੱਕ ਉਹ ਕੋਈ ਇਸ ਤਰ੍ਹਾਂ ਦਾ ਕੋਈ ਪੜ੍ਹਿਆ ਲਿਖਿਆ ਬੰਦਾ ਕਿਸੇ ਨੂੰ ਕੋਈ ਗਾਲ ਕੱਢ ਦੇਗਾ? ਮਤਲਬ ਇਲਜ਼ਾਮ ਤਾਂ ਜੋ ਮਰਜ਼ੀ ਲਾ ਰਿਹਾ।
ਗੁਜਰਾਲ ਸਾਹਿਬ ਕਹਿੰਦੇ ਮੈਂ ਨਹੀਂ ਪਾਣੀ ਬੰਦ ਕੀਤਾ, ਤੁਸੀਂ ਇਲਜ਼ਾਮ ਲਾਇਆ।
ਗੁਜਰਾਲ ਸਾਹਿਬ ਨੇ ਹੀ ਪਾਣੀ ਕੀਤਾ, ਇਹਨਾਂ ਨੇ ਪਾਣੀ ਜਾ ਕੇ ਬਰਾੜ ਸਾਹਿਬ ਨੇ ਚਾਲੂ ਕਰਵਾਇਆ।
ਕੀ ਨਾਂ ਤੁਹਾਡਾ ਜੀ, ਕਿੱਥੋਂ ਜੀ?
ਮੇਰਾ ਨਾਮ ਰੁਪਿੰਦਰ ਸਿੰਘ ਬਰਾੜ ਹੈ। ਔਰ ਮੈਂ ਖੁਦ 10:30 ਵਜੇ ਉਸ ਦਿਨ, ਬਹੁਤ ਦਿਨ ਹੋ ਗਏ।
ਤੁਹਾਡਾ ਵਾਰਡ ਨੰਬਰ ਕਿੰਨਾ ਹੈ?
10 ਨੰਬਰ।
ਓਕੇ। ਨਮਿਤਾ ਜੋਲੀ ਨੇ ਐਮਸੀ?
ਨਹੀਂ, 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 ਮੇਰਾ ਹੈਗਾ ਜੀ, ਹਰਿੰਦਰਪਾਲ ਸਿੰਘ।
ਤੇ ਉਹ ਅਸੀਂ ਚਾਲੂ ਕਰਵਾਇਆ, ਮੈਂ ਟਿਊਬਵੈੱਲ ਆਪਰੇਟਰ ਨੂੰ ਨਾਲ ਲੈ ਕੇ ਗਿਆ, ਅਸੀਂ ਖੁਦ ਚਾਲੂ ਕਰਵਾਇਆ। ਇਹ ਕਹਿਣਾ ਵੀ ਅਸੀਂ ਬੰਦ ਨਹੀਂ ਕੀਤਾ, ਇਹ ਤਾਂ ਬਿਲਕੁਲ ਹੀ ਗਲਤ ਹੈ। ਮੈਂ ਖੁਦ ਚਾਲੂ ਕਰਵਾਇਆ।
ਮੈਂ ਤੁਹਾਡਾ ਮਤਲਬ ਸਾਰੇ ਦੋਸ਼ ਬੇਬੁਨਿਆਦ ਤੁਹਾਡੇ ਤੇ?
ਬਿਲਕੁਲ ਬੇਬੁਨਿਆਦ ਹੈ ਜੀ, ਇਹ ਕੋਈ ਇਹਦੇ 'ਚ ਸਿਰ ਪੈਰ ਹੀ ਹੈ ਨਹੀਂ।
ਕੀ ਇਲੈਕਸ਼ਨ ਕਰਕੇ ਹੋ ਰਿਹਾ? ਅੱਗੋਂ ਇਲੈਕਸ਼ਨ ਆ ਰਹੇ 27।
ਉਹ ਇਲੈਕਸ਼ਨ ਹਾਰ ਗਿਆ, ਬਸ ਉਹ ਉਸੇ ਵਿੱਚ ਇਲੈਕਸ਼ਨ ਨੂੰ ਮੈਂ ਜਿੱਤ ਗਿਆ, ਉਸ ਤੋਂ ਹੈਰਾਨ ਪਰੇਸ਼ਾਨ ਹੋ ਰੱਖੇ ਹੈ ਵੀ ਬੇਇੱਜ਼ਤੀ ਹੋ ਗਈ। ਨਾ ਲੈਂਦੇ ਸੀ ਪੰਗਾ, ਤੁਸੀਂ ਕਾਹਨੂੰ ਲੇਗਾ ਕਿ ਬਈ ਤੁਸੀਂ ਇਹੋ ਜਿਹੇ ਕੰਮ ਨਾ ਕਰੋ। ਹੁਣ ਹਾਰ ਗਏ ਹੋ, ਹਾਰ ਦਾ ਜਿਹੜਾ ਹੈਗਾ ਠੀਕਰਾ ਮੇਰੇ ਤੇ ਨਾ ਨਾ ਫੇਰੋ। ਮੈਨੂੰ ਤਾਂ ਲੋਕਾਂ ਨੇ ਜਿਤਾਇਆ। ਜੇ ਤੁਹਾਨੂੰ ਹਰਾਤਾ, ਲੋਕਾਂ ਨੇ ਹਰਾਇਆ, ਤੇ ਉਹਦੇ ਵਿੱਚ ਪਰੇਸ਼ਾਨ ਹੋ ਕੇ ਤੁਸੀਂ ਇਹੋ ਜਿਹੇ ਕੰਮ ਨਾ ਕਰੋ। ਸਮਝੇ ਨਹੀਂ ਬੰਦਿਆਂ ਨੂੰ ਇਸ ਤਰ੍ਹਾਂ। ਦੇਖੋ, ਬੰਦੇ ਤੇ ਪਰੇਸ਼ਾਨ ਹੈ, ਬੰਦੇ ਗਲਤ ਨਹੀਂ ਹੈ, ਬੰਦੇ ਆਪਣੀ ਜਗ੍ਹਾ ਬਿਲਕੁਲ ਠੀਕ ਹੈ, ਕਿਉਂਕਿ ਉਹ ਲੋਕਾਂ ਨੂੰ ਵਾਕਈ ਪਾਣੀ ਨਹੀਂ ਜਾ ਰਿਹਾ, ਉਹ ਪਰੇਸ਼ਾਨ ਹੈ। ਹੁਣ ਜਿੱਦਾਂ ਬੰਦਾ ਇੱਕ ਪਰੇਸ਼ਾਨ ਹੈ, ਉਹ ਤਾਂ ਮੌਕੇ ਤੇ ਫਾਇਦਾ, ਉਹਨੂੰ ਜਾ ਕੇ ਨਰਮ ਪੱਟੀ ਲਾਣੀ ਸ਼ੁਰੂ ਕਰ ਦੇ, ਦੇਖੋ ਜੀ, ਤੁਹਾਨੂੰ ਐਮਸੀ ਨੇ ਪਾਣੀ ਨਹੀਂ ਆਉਣ
ਤੁਹਾਨੂੰ ਸੰਭਾਲਣਾ ਚਾਹੀਦਾ, ਮੌਕਾ ਤੁਹਾਡੇ ਗਾਹਕ ਜਾ ਰਹੇ।
ਮੈਂ ਤੇ ਸੰਭਾਲ ਹੀ ਰਿਹਾ ਮੈਂ। ਪਾਣੀ ਹੈ, ਦੇਖੋ ਮੇਰੇ ਕੋਲ ਪੂਰੀ ਰਿਪੋਰਟ ਹੈ।
ਹੁਣ ਕਦੋਂ ਲੱਗ ਰਿਹਾ ਟਿਊਬਵੈੱਲ ਲਾਸਟ ਵਰਡ?
ਮੇਬੀ ਕੱਲ੍ਹ ਜਾ ਕੇ ਸਟਾਰਟ ਹੋ ਜਾਣਾ ਸਵੇਰੇ।
ਕੱਲ੍ਹ ਮੈਨੇ 2 ਅਪ੍ਰੈਲ?
ਹਾਂਜੀ, ਹਾਂਜੀ।
ਕਿੰਨਾ?
ਕੱਲ੍ਹ 2 ਅਪ੍ਰੈਲ ਸਟਾਰਟ ਹੋ ਜਾਣਾ। ਹਾਂਜੀ।
All the best.
ਠੀਕ ਹੈ, ਓਕੇ।
नहीं देते सरकारी टैंकर।
सर, ऐसा है, बेबुनियाद है, बेबुनियाद है। ऐसी वो कुछ भी बोलना गलत है। पहले चीज़ तो दूसरे के वार्ड में आके वो ऐसी बातें करना। नहीं, कर रहे हैं जी, कर रहे हैं, कर रहे हैं, कर रहे हैं, कर रहे हैं।
वो देसू माजरा वाला जो पानी आ रहा था,
वो भी खुलवा रहे हैं अभी, पुलिस को साथ में लेके वो वाल खोल रहा है।
उन्होंने तो मना नहीं किया, वो तो कह रहे हैं कि हमने कुछ किया ही नहीं।
सर, वाल में सीमेंट डाल दिया उन्होंने। हाँ, सीमेंट डाल दिया है, कुछ नहीं किया तो बंद कर दिया। अभी अफसरों की टीम जा रही है, साथ में पुलिस जा रही है, जाके वहाँ पे वाल खुलवा लें। सरकारी किसी भी तंत्र को खराब करना गलत है जी।
क्या कहोगे जी सर, क्या कहोगे, समाधान मिला आपको?
समाधान तो अब कह रहे जॉली जी आज हो जाएगा, तो फिर देख लेते हैं। Let's hope for the best.
नहीं, आपकी अब समाधान लग रहा है कि या पॉलिटिक्स है क्या?
तो होना चाहिए सर, हम तो बहुत तंग हो गए। मैं तो 20-15 पूरे महीने से हम टैंकर ला रहे हैं।
प्रॉब्लम तो है, देखो, प्रॉब्लम तो है नेचुरली। और प्रॉब्लम देखो, एमसी ने घर से तो पानी नहीं
नहीं, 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 वो तो हम चाहते हैं, मगर समाधान
हाँ, तो समाधान के लिए हमने यहाँ पे लगे हैं, रोज यहाँ आते हैं, रोज अफसरों की हम लोग जान खा रहे हैं।
वो जो ट्यूबवेल अलाट हुआ, वो क्यों नहीं लग रहा?
वो कल स्टार्ट हो जाना जी। वर्क ऑर्डर अभी हम लोग वहाँ पे डायरेक्टर साहब के ऑफिस में जाके साथ के साथ वहाँ पे वर्क ऑर्डर आगे फॉरवर्ड करवा के आए हैं। आज जो है वर्क ऑर्डर आगे हो जाएंगे। हाँ जी।
Thank you sir.